ਅਸੀਂ ਬਾਬਾ ਜੀ ਨੇ ਸਾਨੂੰ ਇੰਨਾ ਕੁਝ ਦਿੱਤਾ, ਇੰਨਾ ਕੁਝ ਦਿੱਤਾ ਕਿ ਦੱਸ ਨਹੀਂ ਸਕਦੇ ਹੈਗੇ। ਮੇਰੇ ਹਸਬੈਂਡ ਨੂੰ ਮਤਲਬ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀਗਾ। ਐਕਚੁਅਲੀ ਮੇਰੇ ਹਸਬੈਂਡ ਡਰਿੰਕ ਬਹੁਤ ਕਰਦੇ ਸੀਗੇ। ਮਤਲਬ ਉਹਨਾਂ ਨੇ ਕਹਿ ਤਾ ਡਾਕਟਰਾਂ ਨੇ ਕਿ ਇਹਨਾਂ ਦੇ ਮਤਲਬ ਕਿਡਨੀਆਂ ਖਰਾਬ ਨੇ। ਸਮਝ ਲਓ ਕਿ ਉਹਨਾਂ ਨੇ ਕਿਹਾ ਸੀ ਵੀ ਨੀਚੇ ਲੈ ਜਾਓ, ਅਸੀਂ ਮਤਲਬ ਬਿੱਲ ਜਮ੍ਹਾਂ ਕਰਾ ਦਿਓ, ਡੈੱਡ ਬੋਡੀ ਨੀਚੇ ਭੇਜ ਰਹੇ ਹਾਂ ਅਸੀਂ। ਤੇ ਬਾਬਾ ਜੀ ਨੇ ਸਾਨੂੰ ਮਤਲਬ ਦੱਸਿਆ ਕਿ ਤੁਸੀਂ ਇੰਨਾ ਬਾਲਾ ਜੀ ਨੂੰ ਮੰਨਦੇ ਹੋ, ਕੀ ਨਾਮ ਹੈ, ਤੁਹਾਨੂੰ ਵਿਸ਼ਵਾਸ ਨਹੀਂ ਹੈਗਾ ਬਾਲਾ ਜੀ ਤੇ? ਅਸੀਂ ਕਿਹਾ ਬਹੁਤ ਬਾਬਾ ਜੀ ਵਿਸ਼ਵਾਸ ਹੈ। ਮੈਂ ਬਹੁਤ ਰੋਂਦੀ ਸੀ, ਬਹੁਤ ਰੋਂਦੀ ਸੀ ਕਿ ਮੇਰੇ ਹਸਬੈਂਡ ਠੀਕ ਹੋ ਜਾਣਗੇ। ਬਾਬਾ ਜੀ ਨੇ ਇੰਨਾ ਕੁ ਮਤਲਬ ਵੀ ਦੱਸ, ਜ਼ੁਬਾਨ ਨਹੀਂ ਹੈਗੀ ਮੇਰੇ ਕੋਲ, ਮੈਂ ਕੁਝ ਕਹਿ ਨਹੀਂ ਸਕਦੀ ਹੈਗੀ ਕਿ ਮੈਨੂੰ ਔਲਾਦ ਵੀ ਨਹੀਂ ਹੋ ਰਹੀ ਸੀ। ਬਾਲਾ ਜੀ ਮਹਾਰਾਜ ਤੋਂ, ਦਰਬਾਰ ਤੋਂ ਮੈਨੂੰ ਅੱਜ ਬੇਟਾ ਮਿਲਿਆ। ਮੇਰਾ ਰੁਜ਼ਗਾਰ ਵੀ ਇਸ ਦਰਬਾਰ ਤੋਂ ਆ, ਮੇਰਾ ਬੁਟੀਕ ਦਾ ਕੰਮ ਹੈ। ਕੁਝ ਵੀ ਨਹੀਂ ਸੀਗੀ ਮੈਂ, ਕੁਝ ਵੀ ਕੀ ਅਸੀਂ ਕਿਰਾਏ ਦੇ ਧੱਕੇ ਖਾਂਦੇ ਸੀਗੇ। ਅੱਜ ਬਾਲਾ ਜੀ ਮਹਾਰਾਜ ਨੇ ਇੰਨੀਆਂ ਸਾਨੂੰ ਪ੍ਰਾਪਰਟੀਆਂ ਦੇ ਦਿੱਤੀਆਂ, ਇੰਨਾ ਕੁਝ ਦੇ ਦਿੱਤਾ ਵਾ ਨਾ, ਜੋ ਕੁਝ ਹੈ ਗੁਰੂ ਮਾਤਾ ਜੀ ਕਰਕੇ ਹੈ, ਜੋ ਕੁਝ ਹੈ ਅੱਜ ਬਾਲਾ ਜੀ ਦੀ ਬਦੌਲਤ ਹੈ, ਜੋ ਕੁਝ ਹੈ ਅੱਜ ਬਾਬਾ ਜੀ ਦੇ ਕਰਕੇ। ਜੇ ਅਸੀਂ ਸ਼ਾਇਦ ਇਸ ਦਰਬਾਰ ਤੇ ਨਾ ਆਉਂਦੇ ਤੇ ਸਾਡੀਆਂ ਜ਼ਿੰਦਗੀਆਂ ਕੀ ਹੋਣੀਆਂ ਸੀਗੀਆਂ, ਉਹ ਜਾਂ ਸਾਡੇ ਪਰਿਵਾਰ ਜਾਣਦਾ ਸੀ ਜਾਂ ਅਸੀਂ ਜਾਣਦੇ ਸੀਗੇ। ਜੀ ਮੈਂ ਕਹਿੰਦੀ ਆ ਬਾਲਾ ਜੀ ਮਹਾਰਾਜ ਨੇ ਮੈਨੂੰ ਕੋਈ ਕਮੀ ਨਹੀਂ ਛੱਡੀ, ਕੋਈ ਵੀ ਕਮੀ ਨਹੀਂ ਛੱਡੀ। ਅੱਜ ਮੈਂ ਧਰ ਧਰ ਭੁੱਲਦੀ ਪਈ।
ਜੈ ਸ਼੍ਰੀ ਬਾਲਾ ਜੀ।
ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਗੁਰੂ ਮਾਤਾ ਜੀ।
ਅੱਜ ਬਾਲਾ ਜੀ ਮੰਦਰ ਪਹੁੰਚੇ ਹੋ, ਕਿਹੋ ਜਿਹਾ ਲੱਗ ਰਿਹਾ?
ਸਾਨੂੰ ਤਾਂ ਜੀ ਪੱਚੀ ਸਾਲ ਹੋ ਗਏ ਨੇ ਇਸ ਦਰਬਾਰ ਤੇ ਆਉਂਦਿਆਂ ਨੂੰ। ਅਸੀਂ ਗੁਰੂ ਮਾਤਾ ਜੀ ਦੇ ਦਰਸ਼ਨ ਵੀ ਕੀਤੇ ਨੇ। ਅਸੀਂ ਬਾਬਾ ਜੀ ਨੇ ਸਾਨੂੰ ਇੰਨਾ ਕੁਝ ਦਿੱਤਾ, ਇੰਨਾ ਕੁਝ ਦਿੱਤਾ ਕਿ ਦੱਸ ਨਹੀਂ ਸਕਦੇ ਹੈਗੇ। ਮੇਰੇ ਹਸਬੈਂਡ ਨੂੰ ਮਤਲਬ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀਗਾ। ਐਕਚੁਅਲੀ ਮੇਰੇ ਹਸਬੈਂਡ ਡਰਿੰਕ ਬਹੁਤ ਕਰਦੇ ਸੀਗੇ ਤੇ ਮਤਲਬ ਉਹਨਾਂ ਨੇ ਕਹਿ ਤਾ ਡਾਕਟਰਾਂ ਨੇ ਕਿ ਇਹਨਾਂ ਦੇ ਮਤਲਬ ਕਿਡਨੀਆਂ ਖਰਾਬ ਨੇ। ਸਮਝ ਲਓ ਕਿ ਉਹਨਾਂ ਨੇ ਕਿਹਾ ਸੀ ਵੀ ਨੀਚੇ ਲੈ ਜਾਓ, ਅਸੀਂ ਮਤਲਬ ਬਿੱਲ ਜਮ੍ਹਾਂ ਕਰਾ ਦਿਓ, ਡੈੱਡ ਬੋਡੀ ਨੀਚੇ ਭੇਜ ਰਹੇ ਹਾਂ ਅਸੀਂ। ਤੇ ਬਾਬਾ ਜੀ ਨੇ ਸਾਨੂੰ ਮਤਲਬ ਦੱਸਿਆ ਕਿ ਤੁਸੀਂ ਇੰਨਾ ਬਾਲਾ ਜੀ ਨੂੰ ਮੰਨਦੇ ਹੋ ਤੇ ਕੀ ਨਾਮ ਹੈ, ਤੁਹਾਨੂੰ ਵਿਸ਼ਵਾਸ ਨਹੀਂ ਹੈਗਾ ਬਾਲਾ ਜੀ ਤੇ? ਅਸੀਂ ਕਿਹਾ ਬਹੁਤ ਬਾਬਾ ਜੀ ਵਿਸ਼ਵਾਸ ਹੈ। ਮੈਂ ਬਹੁਤ ਰੋਂਦੀ ਸੀ, ਬਹੁਤ ਰੋਂਦੀ ਸੀ ਕਿ ਮੇਰੇ ਹਸਬੈਂਡ ਠੀਕ ਹੋ ਜਾਣਗੇ। ਬਾਬਾ ਜੀ ਨੇ ਇੰਨਾ ਕੁ ਮਤਲਬ ਵੀ ਦੱਸ, ਜ਼ੁਬਾਨ ਨਹੀਂ ਹੈਗੀ ਮੇਰੇ ਕੋਲ, ਮੈਂ ਕੁਝ ਕਹਿ ਨਹੀਂ ਸਕਦੀ ਹੈਗੀ ਕਿ ਮੈਨੂੰ ਔਲਾਦ ਵੀ ਨਹੀਂ ਹੋ ਰਹੀ ਸੀ। ਬਾਲਾ ਜੀ ਮਹਾਰਾਜ ਤੋਂ, ਦਰਬਾਰ ਤੋਂ ਮੈਨੂੰ ਅੱਜ ਬੇਟਾ ਮਿਲਿਆ ਵਾ। ਮੇਰਾ ਰੁਜ਼ਗਾਰ ਵੀ ਇਸ ਦਰਬਾਰ ਤੋਂ ਆ, ਮੇਰਾ ਬੁਟੀਕ ਦਾ ਕੰਮ ਹੈ। ਮੈਂ ਸਮਝ ਲਓ ਕਿ ਕੁਝ ਵੀ ਨਹੀਂ ਸੀਗੀ ਮੈਂ, ਕੁਝ ਵੀ ਕੀ ਅਸੀਂ ਕਿਰਾਏ ਦੇ ਧੱਕੇ ਖਾਂਦੇ ਸੀਗੇ। ਅੱਜ ਬਾਲਾ ਜੀ ਮਹਾਰਾਜ ਨੇ ਇੰਨੀਆਂ ਸਾਨੂੰ ਪ੍ਰਾਪਰਟੀਆਂ ਦੇ ਦਿੱਤੀਆਂ, ਇੰਨਾ ਕੁਝ ਦੇ ਦਿੱਤਾ ਵਾ ਨਾ, ਜੋ ਕੁਝ ਹੈ ਗੁਰੂ ਮਾਤਾ ਜੀ ਕਰਕੇ ਹੈ, ਜੋ ਕੁਝ ਹੈ ਅੱਜ ਬਾਲਾ ਜੀ ਦੀ ਬਦੌਲਤ ਹੈ, ਜੋ ਕੁਝ ਹੈ ਅੱਜ ਬਾਬਾ ਜੀ ਦੇ ਕਰਕੇ ਹੈਗਾ ਵਾ।
ਕਿੰਨਾ ਕੁ ਸ਼ੁਕਰ ਕਰਦੇ ਹੋ ਬਾਲਾ ਜੀ ਦਾ?
ਸ਼ੁਕਰ ਅਸੀਂ ਪਲ ਪਲ ਕਰਦੇ ਹਾਂ, ਪਲ ਪਲ ਸ਼ੁਕਰੀਆ ਕਰਦੇ ਹਾਂ ਬਾਲਾ ਜੀ ਦਾ ਕਿ ਸਾਨੂੰ ਬਾਲਾ ਜੀ ਮਹਾਰਾਜ ਨੇ ਆਪਣੇ ਚਰਨਾਂ ਨਾਲ ਜੋੜਿਆ ਹੋਇਆ ਵਾ।
ਕਿਉਂਕਿ
ਬਾਬਾ ਜੀ ਦਾ ਪਿਆਰ ਆ ਜਿਹੜਾ ਸਾਨੂੰ ਖਿੱਚ ਕੇ ਲੈ ਕੇ ਆਉਂਦਾ ਵਾ ਇੱਥੇ, ਕਿ ਸਾਡੀ ਤੇ ਔਕਾਤ ਨਹੀਂ ਹੈਗੀ ਕਿ ਅਸੀਂ ਇੱਦਾਂ ਮਤਲਬ ਇਸ ਮੰਦਿਰ ਦੇ ਵਿੱਚ ਚੜ੍ਹ ਜਾਈਏ, ਕਿ ਜੋ ਆ ਮਤਲਬ ਅੱਜ ਸਾਡੀ ਬਾਬਾ ਜੀ ਗੁਰੂ ਮਾਤਾ ਜੀ ਨੇ ਬਾਂਹ ਫੜੀ ਹੋਈ ਹੈ ਤਾਂ ਅਸੀਂ ਅੱਜ ਇਸ ਬਦੌਲਤ ਤੇ ਪਹੁੰਚੇ ਹੋਏ ਹਾਂ। ਜੇ ਅਸੀਂ ਸ਼ਾਇਦ ਇਸ ਦਰਬਾਰ ਤੇ ਨਾ ਆਉਂਦੇ ਤੇ ਸਾਡੀਆਂ ਜ਼ਿੰਦਗੀਆਂ ਕੀ ਹੋਣੀਆਂ ਸੀਗੀਆਂ, ਉਹ ਜਾਂ ਸਾਡੇ ਪਰਿਵਾਰ ਜਾਣਦਾ ਸੀ ਜਾਂ ਅਸੀਂ ਜਾਣਦੇ ਸੀਗੇ।
ਅੱਜ ਮੈਂ ਕਹਿੰਦੀ ਆ, ਬਾਲਾ ਜੀ ਮਹਾਰਾਜ ਨੇ ਮੈਨੂੰ ਕੋਈ ਕਮੀ ਨਹੀਂ ਛੱਡੀ, ਕੋਈ ਵੀ ਕਮੀ ਨਹੀਂ ਛੱਡੀ। ਅੱਜ ਮੈਂ ਧਰ ਧਰ ਭੁੱਲਦੀ ਪਈ ਹਾਂ। ਅੱਜ ਮੈਨੂੰ ਬਾਬਾ ਜੀ ਨੇ ਇੰਨਾ ਕੁਝ ਦਿੱਤਾ ਵਾ ਨਾ, ਸ਼ੁਕਰੀਆ ਮੇਰੇ ਬਾਲਾ ਜੀ ਮਹਾਰਾਜ ਦਾ, ਸ਼ੁਕਰੀਆ ਮੇਰੇ ਗੁਰੂ ਮਾਤਾ ਜੀ ਮਹਾਰਾਜ ਦਾ, ਸ਼ੁਕਰੀਆ ਮੇਰੇ ਬਾਬਾ ਜੀ ਮਹਾਰਾਜ ਦਾ। ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਗੁਰੂ ਮਾਤਾ ਜੀ।
ਕਿੰਨਾ ਕੁ ਵਿਸ਼ਵਾਸ ਜਦੋਂ ਵੱਧਦਾ ਹੈ ਕਿ ਆਪਾਂ ਮੀਨਸ ਥੱਕੇ ਹਾਰੇ ਆਉਂਦੇ ਹਾਂ ਹਨਾ, ਮੀਨਸ ਭੁੱਲੇ ਭਟਕੇ ਆਉਂਦੇ ਹਾਂ ਤੇ ਜਦੋਂ ਆ ਕੇ ਇੱਥੇ ਮੱਥਾ ਟੇਕਦੇ ਹਾਂ।
ਵਿਸ਼ਵਾਸ ਤਾਂ ਇੱਦਾਂ ਵਾ ਕਿ ਅਸੀਂ ਰਹਿ ਹੀ ਨਹੀਂ ਸਕਦੇ ਹੈਗੇ, ਅਸੀਂ ਰਹਿ ਹੀ ਨਹੀਂ ਸਕਦੇ। ਕੋਈ ਸਾਡਾ ਮਤਲਬ ਕੋਈ ਫੈਮਿਲੀ ਪ੍ਰੋਗਰਾਮ ਆ, ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਤੁਸੀਂ ਮੰਗਲਵਾਰ ਨਾ ਰੱਖਿਓ।
ਹੂੰ।
ਕਿਸੇ ਰਿਸ਼ਤੇਦਾਰ ਨੇ ਆਉਣਾ, ਅਸੀਂ ਉਹਨਾਂ ਨੂੰ ਕਹਿੰਦੇ ਹਾਂ ਮੰਗਲਵਾਰ ਤੁਸੀਂ ਸਾਡੇ ਘਰ ਨਾ ਆਇਓ, ਕਿ ਅਸੀਂ ਸਾਨੂੰ ਬਾਲਾ ਜੀ ਮਹਾਰਾਜ ਨਾਲ ਇੰਨਾ ਕੁ ਪਿਆਰ ਹੋ ਚੁੱਕਾ ਹੋਇਆ ਨਾ, ਅਸੀਂ ਜਨਮ ਜਨਮ ਲਈਏ ਨਾ ਇਸ ਦਰਬਾਰ ਦਾ ਕਰਜ਼ਾ ਨਹੀਂ ਚੁਕਾ ਸਕਦੇ ਹੈਗੇ।
ਇੱਕ ਛਿੱਟਾ ਦਿੰਦੇ ਨੇ ਬਾਬਾ ਜੀ ਇੱਥੇ, ਉਹਦੇ 'ਚ ਕਿੰਨੀ ਕੁ ਪਾਵਰ ਹੈ? ਕਿਉਂਕਿ ਆਪਾਂ ਦੇਖਦੇ ਹਾਂ ਸੰਗਤਾਂ ਉਹ ਪੁਲ ਤੱਕ ਜਿਹੜੀਆਂ ਬੈਠੀਆਂ ਹੁੰਦੀਆਂ ਨੇ, ਉਡੀਕ ਕਰਦੀਆਂ ਨੇ ਵੀ ਕਦੋਂ ਬਾਬਾ ਜੀ ਥੱਲੇ ਆਉਣਗੇ ਤੇ ਛਿੱਟਾ ਦੇਣਗੇ।
ਹਾਂਜੀ, ਬਾਬਾ ਜੀ ਆਉਣਗੇ, ਛਿੱਟਾ ਦੇਣਗੇ ਆ ਕੇ। ਹਰ ਕੋਈ ਦੇਖੋ ਐਡੀ ਗਰਮੀ ਦੇ ਵਿੱਚ, ਸਰਦੀ ਹੋਵੇ ਗਰਮੀ ਹੋਵੇ, ਜਿਹਨੂੰ ਬਾਲਾ ਜੀ ਮਹਾਰਾਜ ਨਾਲ ਪਿਆਰ ਹੈ, ਜਿਹਨੂੰ ਬਾਬਾ ਜੀ ਨਾਲ ਪਿਆਰ ਹੈ, ਉਹ ਜ਼ਰੂਰ ਇਸ ਦਰਬਾਰ 'ਚ ਪਹੁੰਚਦਾ ਵਾ।
ਹੂੰ। ਬਿਲਕੁਲ।
ਅਸੀਂ ਕੁਛ ਨਹੀਂ ਹੈਗੇ ਆਉਣ ਵਾਲੇ, ਬੁਲਾਉਣ ਨੇ ਬਾਲਾ ਜੀ ਮਹਾਰਾਜ ਬੁਲਾਉਣ ਵਾਲੇ ਨੇ। ਅਸੀਂ ਕੀ ਹਾਂ? ਅਸੀਂ ਕੁਛ ਵੀ ਨਹੀਂ ਹੈਗੇ।
ਹੂੰ।
ਅਸੀਂ ਜੋ ਕੁਛ ਅੱਜ ਬਾਲਾ ਜੀ ਬਦੌਲਤ ਵਾ, ਜੋ ਕੁਛ ਅੱਜ ਗੁਰੂ ਮਾਤਾ ਜੀ ਦੀ ਬਦੌਲਤ ਹੈ, ਜੋ ਕੁਛ ਅਸੀਂ ਬਾਬਾ ਜੀ ਦੀ ਬਦੌਲਤ ਹੈਗੇ ਹਾਂ। ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਗੁਰੂ।
ਜੈ ਸ਼੍ਰੀ।